ਪੰਜਾਬੀ ਸਿਨੇਮੇ ਦੇ ਵਿੱਚੋਂ ਚੰਗੀਆਂ ਖਬਰਾਂ ਬਹੁਤ ਘੱਟ ਮਿਲਦੀਆਂ। ਫਿਲਮਾਂ ਆਉਂਦੀਆਂ, ਜਿਹੜੇ ਭਾਅ ਬਣਦੀਆਂ ਉਸੇ ਭਾਅ ਜਾਂਦੀਆਂ, ਪਰ ਚੰਗੀਆਂ ਫਿਲਮਾਂ ਵੀ ਬਣਨ ਤੇ ਚੰਗੀਆਂ ਫਿਲਮਾਂ ਦੇਖਣ ਯੋਗ ਹੋਣ ਤੇ ਦੇਖਣ ਯੋਗ ਫਿਲਮਾਂ ਦਾ ਪ੍ਰਚਾਰ ਵੀ ਹੋਵੇ ਤੇ ਬਚਤ ਵੀ ਹੋਵੇ ਤੇ ਬਹੁਤ ਸਾਰੇ ਲੋਕਾਂ ਦੇ ਪਰਿਵਾਰ ਪਲਦੇ ਪੰਜਾਬੀ ਸਿਨੇਮੇ ਦੇ ਕਰਕੇ ਵੀ। ਅਸੀਂ ਉਹਨਾਂ ਸਾਰੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹਾਂ, ਚੰਗੇ ਉਹਨਾਂ ਦੇ ਪੀਪੇ ਦੇ ਵਿੱਚ ਆਟਾ ਪੈਣ ਦੇ ਤਰੀਕੇ ਬਣਨ ਇਹਦੀ ਵੀ ਕਾਮਨਾ ਕਰਦੇ ਹਾਂ। ਪਰ ਜਦੋਂ ਅਸੀਂ ਨਿਰਮਲ ਰਿਸ਼ੀ ਵਰਗੇ ਕਲਾਕਾਰਾਂ ਦੀ ਗੱਲ ਕਰਦੇ ਹਾਂ, ਮੇਰੇ ਮਨ ਦੇ ਵਿੱਚ ਬਹੁਤ ਸਤਿਕਾਰ ਉਮੜਦਾ। ਨਿਰਮਲ ਰਿਸ਼ੀ ਤੇ ਬਹੁਤ ਸਾਰੇ ਹੋਰ ਕਲਾਕਾਰ ਆ ਪੰਜਾਬੀ ਸਿਨੇਮੇ ਦੇ, ਜਿਹੜੇ ਕਿ ਪਿਛਲੇ ਕਈ ਦਹਾਕਿਆਂ ਤੋਂ ਸਰਗਰਮ ਆ, ਜਿਨ੍ਹਾਂ ਨੇ ਆਪਣੀ ਸਰਗਰਮੀ ਦੇ ਰਾਹੀਂ ਇਹ ਦੱਸਿਆ, ਇਹ ਸਾਬਤ ਕੀਤਾ ਕਿ ਜੇਕਰ ਅੰਦਰ ਧੁਰ ਅੰਦਰ ਤੱਕ ਕਲਾ ਹੋਵੇ ਤਾਂ ਫਿਰ ਇਹ ਨਹੀਂ ਵੀ ਭਾਈ ਛੇ ਮਹੀਨੇ ਲਈ, ਦੋ ਫਿਲਮਾਂ ਲਈ, ਪੰਜ ਫਿਲਮਾਂ ਦੇ ਲਈ ਤੁਹਾਨੂੰ ਮੌਕਾ ਮਿਲਦਾ। ਉੱਨੀ ਸੌ ਅੱਸੀ ਦੇ ਵਿੱਚ ਵੀ ਜੇਕਰ ਆਪਾਂ ਗੱਲ ਕਰੀਏ ਨਿਰਮਲ ਰਿਸ਼ੀ ਸਰਗਰਮ ਸੀ ਤੇ ਅੱਜ ਤੱਕ ਉਹ ਦਾਦੀ ਦੇ ਰੂਪ ਦੇ ਵਿੱਚ, ਮਾਂ ਦੇ ਰੂਪ ਦੇ ਵਿੱਚ, ਤਾਈ ਚਾਚੀ ਦੇ ਰੂਪ ਦੇ ਵਿੱਚ ਸਰਗਰਮ ਹੈ। ਪਦਮ ਸ਼੍ਰੀ ਪੁਰਸਕਾਰ ਵੀ ਪਿੱਛੇ ਜਿਹੇ ਮਿਲਿਆ, ਉਹ ਹੱਕਦਾਰ ਆ। ਇਹ ਗੱਲਾਂ ਮੈਂ ਕਿਉਂ ਕਰ ਰਿਹਾ? ਕਿਉਂਕਿ ਗਿਆਰਾਂ ਜੁਲਾਈ ਨੂੰ ਇੱਕ ਫਿਲਮ ਆਉਣੀ ਆ। ਕੋਈ ਇਹ ਨਹੀਂ ਗੱਲ ਵੀ ਭਾਈ ਪ੍ਰਮੋਸ਼ਨ ਦੀ ਗੱਲ ਆ, ਵਡਿਆਈ ਦੀ ਗੱਲ ਆ, ਮੇਰੇ ਆਪਦੇ ਜਜ਼ਬਾਤ ਨੇ, ਮੇਰੀਆਂ ਭਾਵਨਾਵਾਂ। ਮੇਰੀ ਪਿਆਰੀ ਦਾਦੀ ਫਿਲਮ ਦਾ ਨਾਂ। ਇਹ ਫਿਲਮ ਦਾ ਮੈਂ ਟ੍ਰੇਲਰ ਦੇਖਿਆ ਤੇ ਮੈਨੂੰ ਆਪਣੀ ਦਾਦੀ ਚੇਤੇ ਆਈ ਆ, ਮੈਨੂੰ ਆਪਣਾ ਦਾਦਾ ਚੇਤੇ ਆਇਆ, ਮੈਨੂੰ ਆਪਣੀ ਨਾਨੀ ਤੇ ਨਾਨਾ ਜਿਹੜੇ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦੀ ਹਮੇਸ਼ਾ ਯਾਦ ਸਤਾਉਂਦੀ, ਸ਼ਾਇਦ ਤੁਹਾਨੂੰ ਵੀ ਸਤਾਉਂਦੀ ਹੋਵੇ। ਪਰ ਇਹ ਵੀ ਗੱਲ ਸੱਚੀ ਆ ਵੀ ਜਦੋਂ ਜਿਉਂਦੇ ਹੁੰਦੇ ਸਾਡੇ ਵੱਡੇ ਵਡੇਰੇ, ਉਦੋਂ ਸਾਨੂੰ ਇਹਨਾਂ ਦੀ ਕਦਰ ਓਨੀ ਨਹੀਂ ਹੁੰਦੀਗੀ ਜਾਂ ਸਾਨੂੰ ਯਾਦ ਓਨੀ ਨਹੀਂ ਆਉਂਦੀ। ਕੋਈ ਤੁਸੀਂ ਆਪਣੇ ਦਾਦਾ ਦਾਦੀ ਵੱਲ ਵੇਖ ਲਓ, ਨਾਨਾ ਨਾਨੀ ਵੱਲ ਵੇਖ ਲਓ, ਉਹ ਆਪਣਿਆਂ ਵੱਲ ਵੇਖ ਲੈਣ। ਇਹ ਪਤਾ ਨਹੀਂ ਕੀ ਕੁਦਰਤ ਦੀ ਪ੍ਰਕਿਰਿਆ ਹੀ ਚੱਲਦੀ ਆਈ ਆ ਵੀ ਬੰਦਾ ਜਿਉਂਦੇ ਜੀ ਕਿਸੇ ਦੀ ਅਹਿਮੀਅਤ ਨੂੰ ਓਨਾ ਸਮਝ ਨਹੀਂ ਸਕਦਾ। ਪਰ ਮੇਰੀ ਨਿੱਜੀ ਤੌਰ ਤੇ ਬੇਨਤੀ ਆ ਵੀ ਜੇਕਰ ਤੁਹਾਡੇ ਦਾਦਾ ਦਾਦੀ ਜਿਉਂਦੇ ਹਨ, ਉਹਨਾਂ ਦੀ ਉਮਰ ਲੰਮੀ ਹੋਵੇ, ਤੁਸੀਂ ਉਹਨਾਂ ਦੀਆਂ ਲੱਤਾਂ ਘੁੱਟਿਆ ਕਰੋ, ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਚੋਂ ਕੁਝ ਸਿੱਖਿਆ ਕਰੋ, ਉਹਨਾਂ ਦਾ ਬਚਪਨ ਕਿਵੇਂ ਸੀ, ਜਵਾਨੀ ਕਿਵੇਂ ਸੀ, ਉਹਨਾਂ ਦਾ ਬੁਢਾਪਾ, ਉਹਨਾਂ ਦੀ ਅਧਖੜ ਅਵਸਥਾ, ਉਹ ਸਾਰਾ ਕੁਝ ਕੀ ਫੀਲ ਕਰਦੇ, ਮਹਿਸੂਸ ਕੀ ਕਰਦੇ ਆ। ਇਹ ਸੱਚੀ ਮੁੱਚੀ ਬਹੁਤ ਵੱਡੀਆਂ ਕਿਤਾਬਾਂ ਵਰਗੇ ਲੋਕ ਆ, ਇਹ ਆਮ ਬੰਦੇ ਦੇ ਹਿੱਸੇ ਦੇ ਵਿੱਚ ਨਹੀਂ ਆਉਂਦੇ। ਅੱਜ ਕੱਲ੍ਹ ਤਾਂ ਵੈਸੇ ਵੀ ਪੰਜਾਬ ਦੇ ਵਿੱਚ ਹਾਲਾਤ ਇਹ ਆ ਵੀ ਤਿੰਨ ਪੀੜ੍ਹੀਆਂ ਨੂੰ ਇੱਕ ਥਾਂ ਦੇ ਉੱਤੇ ਬੈਠ ਕੇ ਜ਼ਿੰਦਗੀ ਜਿਉਣ ਦਾ ਮੌਕਾ ਘੱਟ ਮਿਲਦਾ। ਜਦੋਂ ਤੱਕ ਅਗਲੀ ਪੀੜ੍ਹੀ ਆ ਜਿਹੜੀ ਉਹ ਜਵਾਨੀ ਦੇ ਵਿੱਚ ਪੈਰ ਧਰਦੀ ਆ, ਉਦੋਂ ਤੱਕ ਪਹਿਲੀ ਪੀੜ੍ਹੀ ਆ ਜਿਹੜੀ ਤੇ ਉਹ ਤੁਰ ਜਾਂਦੀ ਆ। ਯਾਨੀ ਕਿ ਅੱਜ ਕੱਲ੍ਹ ਤਾਂ ਬਸ ਕੰਧਾਂ ਦੇ ਉੱਤੇ ਫੋਟੋਆਂ ਰਹਿ ਗਈਆਂ। ਆਪਾਂ ਕੰਧਾਂ ਦੇ ਉੱਤੇ ਫੋਟੋਆਂ ਲਾ ਕੇ ਬਾਅਦ ਦੇ ਵਿੱਚ ਫੁੱਲ ਮਾਲਾ ਵੱਡੀ ਪਾਉਣ ਦੇ ਨਾਲੋਂ, ਬਾਅਦ ਚ ਸ਼ਰਾਧ ਕਰਨ ਨਾਲੋਂ ਜਿਉਂਦੇ ਜੀ ਇਹਨਾਂ ਦਾ ਸਤਿਕਾਰ ਕਰੀਏ, ਇਹਦੇ ਵਰਗੀ ਰੀਸ ਕੋਈ ਨਹੀਂ। ਤੁਹਾਨੂੰ ਚੰਗਾ ਲੱਗੂਗਾ, ਕਿਉਂਕਿ ਆਪਾਂ ਵੀ ਸ਼ਾਇਦ ਇਸ ਪ੍ਰਕਿਰਿਆ ਦੇ ਵਿੱਚੋਂ ਲੰਘੀਏ। ਮੂਲ ਨਾਲੋਂ ਵਿਆਜ ਪਿਆਰਾ ਹੁੰਦਾ, ਆਪਾਂ ਤਾਂ ਹੁਣ ਤੱਕ ਪੜ੍ਹਦੇ ਆਏ ਹਾਂ। ਖੈਰ, ਇਹ ਜਿਹੜੀ ਫਿਲਮ ਦਾ ਟ੍ਰੇਲਰ ਆ, ਇਹਦੇ ਵਿੱਚ ਇੱਕ ਬੱਚਾ ਜਿਹੜਾ ਕਿ ਪੋਤਾ ਤੇ ਆਪਣੀ ਦਾਦੀ ਨੂੰ ਕਿੰਨੀ ਮੁਹੱਬਤ ਕਰਦਾ, ਜਿੰਨੀ ਸ਼ਾਇਦ ਤੁਸੀਂ ਜਾਂ ਮੈਂ ਵੀ ਨਾ ਕੀਤੀ ਹੋਵੇ। ਇਹਦੇ ਵਿੱਚ ਬੱਚਾ ਕਿਸ ਤਰੀਕੇ ਦੇ ਨਾਲ ਆਪਦੀ ਦਾਦੀ ਦੇ ਪ੍ਰਤੀ ਭਾਵਨਾ ਰੱਖਦਾ ਤੇ ਦਾਦੀ ਆਪਦੇ ਪੋਤੇ ਨੂੰ ਦੇਖ ਕੇ, ਉਹਦੀ ਦਸਤਾਰ ਨੂੰ ਵੇਖ ਕੇ, ਉਹਦੀਆਂ ਖੇਡਾਂ ਨੂੰ ਦੇਖ ਕੇ, ਉਹਦੀਆਂ ਰੁਚੀਆਂ ਨੂੰ ਦੇਖ ਕੇ, ਉਹਦੇ ਪਿਆਰ ਨੂੰ ਦੇਖ ਕੇ ਕਿੰਨਾ ਮਾਣ ਮਹਿਸੂਸ ਕਰਦੀ ਹੈ, ਇਹਦੇ ਵਿੱਚ ਦਰਜ ਆ ਸਾਰੀ ਗੱਲ। ਗਿਆਰਾਂ ਜੁਲਾਈ ਨੂੰ ਇਹ ਫਿਲਮ ਆਉਣੀ ਹੈ। ਫਿਲਮਾਂ ਬਹੁਤ ਆਉਂਦੀਆਂ, ਹਾਸੇ ਠੱਠੇ ਵਾਲੀਆਂ ਵੀ ਆਉਂਦੀਆਂ, ਐਕਸ਼ਨ ਵਾਲੀਆਂ ਵੀ ਆਉਂਦੀਆਂ, ਸਸਪੈਂਸ ਵਾਲੀਆਂ ਵੀ ਆਉਂਦੀਆਂ, ਪਰ ਜਜ਼ਬਾਤ ਨੂੰ ਛੇੜਨ ਵਾਲੀਆਂ, ਅੰਦਰਲੀਆਂ ਤਾਰਾਂ ਛੇੜਨ ਵਾਲੀਆਂ, ਜੇਕਰ ਆਪਾਂ ਸੰਵੇਦਨਸ਼ੀਲ ਹੋਈਏ ਤਾਂ ਇਹ ਬਹੁਤ ਘੱਟ ਫਿਲਮਾਂ ਆਉਂਦੀਆਂ।
ਇਹੋ ਜਿਹੀਆਂ ਫਿਲਮਾਂ ਦਾ ਬਣਨਾ ਬੜਾ ਜ਼ਰੂਰੀ ਆ। ਮੈਂ ਇਸ ਕਰਕੇ ਕਹਿਣਾ ਕਿਉਂਕਿ ਮੈਨੂੰ ਪਤਾ ਇਸ ਗੱਲ ਦਾ ਅਹਿਸਾਸ ਆ ਵੀ ਟੁੱਟ ਕੇ ਦਰਸ਼ਕ ਨਹੀਂ ਪੈਂਦੇ। ਅੱਜ ਕੱਲ੍ਹ ਕਿਸੇ ਨੂੰ ਕੋਈ ਚੇਤੇ ਕਿੰਨਾ ਕੁ ਰੱਖਦਾ। ਅਗਲਾ ਕਹਿੰਦਾ ਵੀ ਅੱਛਾ ਦਾਦੇ ਦੀ ਗੱਲ ਆ, ਬੜਾ ਪਿਆਰ ਸੀ ਮੇਰਾ, ਗੱਲ ਖਤਮ ਹੋ ਗਈ। ਦਾਦੀ ਜੀ ਦੀ ਗੱਲ ਕਰਦੇ ਆ, ਹਾਂ ਬੜੀ ਵਧੀਆ ਦਾਦੀ ਸੀ ਮੇਰੀ, ਗੱਲ ਖਤਮ ਹੋ ਗਈ। ਉਹਨਾਂ ਦੇ ਬਾਰੇ ਜਿੰਨਾ ਸਮਾਂ ਸਾਨੂੰ ਗੱਲ ਕਰਨ ਤੇ ਲਾਉਣਾ ਚਾਹੀਦਾ, ਇੰਨਾ ਤਾਂ ਸਮਾਂ ਸਾਡੇ ਕੋਲ ਗੱਲ ਕਰਨ ਵਾਸਤੇ ਵੀ ਹੈ ਨਹੀਂਗਾ ਹੁਣ। ਪਰ ਗੱਲ ਇਹ ਜੀ ਕਿ ਇਹ ਫਿਲਮ ਦੇ ਵਿੱਚ ਜਿਹੜਾ ਮੈਂ ਦੇਖਿਆ ਦ੍ਰਿਸ਼, ਮੈਨੂੰ ਬਹੁਤ ਚੰਗਾ ਲੱਗਾ। ਜਿਵੇਂ ਤਾਰਾ ਟੁੱਟਦਾ ਵੇਖ ਕੇ ਪੋਤਾ ਕੀ ਸੋਚਦਾ, ਦਾਦੀ ਆਪਦੇ ਪੋਤੇ ਪ੍ਰਤੀ ਕਿੰਨੀ ਖਿੱਚ, ਕਿੰਨਾ ਪਿਆਰ ਰੱਖਦੀ ਆ। ਤੇ ਮੇਰਾ ਚਿੱਤ ਕਰਦਾ ਜੀ ਕਿ ਇਹੋ ਜਿਹੀਆਂ ਫਿਲਮਾਂ ਜੇਕਰ ਤੁਹਾਡੀ ਦਾਦੀ ਜਾਂ ਦਾਦਾ ਜਿਉਂਦੇ ਨੇ ਤਾਂ ਉਹਨਾਂ ਦੇ ਨਾਲ ਜਾ ਕੇ ਸਿਨੇਮੇ ਦੇ ਵਿੱਚ ਵੇਖੀਆਂ ਜਾਣ, ਕਿਉਂਕਿ ਆਪਾਂ ਉਹ ਪਿੰਡਾਂ ਵਾਲੇ ਆ ਜਿਨ੍ਹਾਂ ਦੇ ਵਿੱਚ ਸ਼ਾਇਦ ਹਾਲੇ ਵੀ, ਕਿਉਂਕਿ ਉਹ ਅਸੀਂ ਉਹਨਾਂ ਦੀ ਤੀਜੀ ਪੀੜ੍ਹੀ ਆ, ਜਿਹੜੀ ਸਾਡੀ ਮੁੱਢ ਵਾਲੀ ਪੀੜ੍ਹੀ ਸ਼ਾਇਦ ਉਹ ਸਿਨੇਮੇ ਵੱਲ ਗਏ ਨਾ ਹੋਣ ਜਾਂ ਬਹੁਤ ਘੱਟ ਗਏ ਹੋਣ। ਜੇ ਪੋਤਾ ਜਾਂ ਪੋਤੀ ਆਪਣੇ ਦਾਦੇ ਜਾਂ ਦਾਦੀ ਦੀ ਉਂਗਲ ਫੜ ਕੇ, ਨਾਨੇ ਜਾਂ ਨਾਨੀ ਦੀ ਉਂਗਲ ਫੜ ਕੇ ਤੇ ਫਿਲਮ ਦੇਖਣ ਜਾਵੇ ਤਾਂ ਸ਼ਾਇਦ ਇਹ ਵੀ ਉਹਨਾਂ ਬਜ਼ੁਰਗਾਂ ਨੂੰ ਇੱਕ ਚੰਗਾ ਅਹਿਸਾਸ ਦੇਣ ਵਾਲੀ ਗੱਲ ਹੋਵੇ। ਮੈਂ ਇਹ ਗੱਲ ਮੰਨਦਾ ਜੀ ਕਿ ਉਮਰ ਦੀਆਂ ਕਈ ਤਰ੍ਹਾਂ ਦੀਆਂ ਪੌੜੀਆਂ ਹੁੰਦੀਆਂ, ਵੀ ਉਮਰ ਦੇ ਮੁਤਾਬਕ ਗੱਲਾਂ ਹੁੰਦੀਆਂ, ਪਰ ਕੁਝ ਕੁ ਗੱਲਾਂ ਚੰਗਾ ਲੱਗਣ ਵਾਸਤੇ ਵੀ ਹੁੰਦੀਆਂ, ਆਪਦੇ ਆਪ ਨੂੰ ਚੰਗਾ ਲੱਗਦੀਆਂ। ਮੇਰਾ ਇੱਕ ਦੋਸਤ ਆ, ਉਹ ਮੈਨੂੰ ਇਹ ਗੱਲ ਕਹਿੰਦਾ ਹੁੰਦਾ ਜੀ ਕਿ ਮੈਂ ਨਾ, ਮੇਰੀ ਮਾਤਾ ਕਹਿੰਦੀ ਹੁੰਦੀ ਆ ਕਿ ਪੁੱਤ ਮੈਂ ਨਹੀਂ ਕੁਝ ਵੀ ਖਾਣਾ ਬਾਹਰੋਂ, ਆਪਾਂ ਘਰੇ ਦਾਲ ਰੋਟੀ ਖਾਂਦੇ ਆ। ਕਹਿੰਦਾ ਪਰ ਮੇਰੀ ਮਾਂ ਨੂੰ ਲੋੜ ਨਹੀਂ ਇਹ ਚੀਜ਼ ਖਾਣ ਦੀ, ਮੈਂ ਉਹਨੂੰ ਨਾਲ ਲੈ ਕੇ ਜਾਂਦਾ ਆਪਦੇ ਮੋਟਰਸਾਈਕਲ ਤੇ ਬਿਠਾ ਕੇ, ਇਸ ਕਰਕੇ ਕਿ ਮੰਮੀ ਮੈਨੂੰ ਚੰਗਾ ਲੱਗਦਾ ਏ ਵੀ ਮੈਂ ਆਪਦੀ ਮਾਂ ਨੂੰ ਬਾਜ਼ਾਰ ਦੇ ਵਿੱਚ ਵੀ ਗੇੜਾ ਕਢਾ ਲਿਆਵਾਂ, ਮੈਂ ਮੋਟਰਸਾਈਕਲ ਤੇ ਬਿਠਾ ਕੇ ਸ਼ਹਿਰ ਦਿਖਾ ਲਿਆਵਾਂ, ਮੈਂ ਉਹਨੂੰ ਮਾੜੀ ਮੋਟੀ ਕੋਈ ਨਾ ਕੋਈ ਚੀਜ਼ ਦਿਖਾ ਲਵਾਂ। ਤੇ ਮੇਰਾ ਚਿੱਤ ਕਰਦਾ ਜੀ ਕਿ ਮੈਂ ਤੈਨੂੰ ਕਦੇ ਫਿਲਮ ਵੀ ਦਿਖਾਵਾਂ, ਕਦੇ ਕੋਈ ਹੋਰ ਵੀ ਜਿਹੜੀ ਕੋਈ ਨਵੀਂ ਵੱਖਰੀ ਚੀਜ਼ ਆਈ ਆ ਉਹਦੇ ਬਾਰੇ ਜਾਣਕਾਰੀ ਦੇਵਾਂ। ਆਪਦੇ ਮਨ ਨੂੰ ਸੰਤੁਸ਼ਟ ਕਰਨ ਦੀ ਖਾਤਰ ਕਹਿੰਦਾ ਮੈਂ ਕਰਦਾ, ਤੁਸੀਂ ਵੀ ਐਂ ਕਰਿਆ ਕਰੋ। ਇਹ ਫਿਲਮ ਆ ਜਿਹੜੀ ਉਹ ਤਾਜ ਦੇ ਵੱਲੋਂ ਨਿਰਦੇਸ਼ਿਤ ਕੀਤੀ ਗਈ ਆ। ਫਿਲਮ ਦਾ ਸੰਗੀਤ ਤੇ ਗੀਤ ਆ ਜਿਹੜੇ ਉਹ ਹੈਪੀ ਰਾਏਕੋਟੀ ਦੇ ਹਿੱਸੇ ਦੇ ਵਿੱਚ ਆਏ ਆ। ਬੜੇ ਚੰਗੇ ਕਲਾਕਾਰ ਨੇ ਜਿਹਦੇ ਵਿੱਚ ਬਾਈ ਜੀ ਜਰਨੈਲ ਸਿੰਘ, ਉਹਨਾਂ ਨੇ ਵੀ ਇਹਦੇ ਵਿੱਚ ਕੰਮ ਕੀਤਾ। ਸੋ ਮੈਨੂੰ ਲੱਗਦਾ ਜੀ ਕਿ ਇਹ ਕਿਉਂਕਿ ਸੀਨੀਅਰ ਕਲਾਕਾਰਾਂ ਦੀ ਸੀਨੀਅਰ ਸਿਟੀਜ਼ਨ ਨੂੰ ਸਮਰਪਿਤ ਫਿਲਮ ਆ, ਮੇਰਾ ਖਿਆਲ ਇਹ ਆ। ਸੋ ਇਹ ਫਿਲਮ ਤੇ ਇਹੋ ਜਿਹੀਆਂ ਫਿਲਮਾਂ ਜ਼ਰੂਰ ਦੇਖਿਆ ਕਰੋ। ਗਿਆਰਾਂ ਜੁਲਾਈ ਨੂੰ ਇਹ ਫਿਲਮ ਆਉਣੀ ਆ। ਇਹਦਾ ਟ੍ਰੇਲਰ YouTube ਦੇ ਉੱਤੇ ਪਿਆ, ਮੇਰੀ ਪਿਆਰੀ ਦਾਦੀ। ਇਹ ਫਿਲਮ ਦੇਖ ਕੇ ਐਚ ਐਫ ਪ੍ਰੋਡਕਸ਼ਨ ਦੇ ਵੱਲੋਂ ਤਿਆਰ ਕੀਤੀ ਗਈ ਆ ਤੇ ਤੁਸੀਂ ਆਪਦੀ ਟਿੱਪਣੀ ਜ਼ਰੂਰ ਕਰਿਓ ਜੇਕਰ ਤੁਹਾਨੂੰ ਲੱਗੇ ਕਿ ਤੁਹਾਡੀ ਦਾਦੀ ਤੁਹਾਨੂੰ ਚੇਤੇ ਆਈ ਆ ਤਾਂ। ਇੱਕ ਗੱਲ ਹੋਰ ਆ, ਨਿਰਮਲ ਰਿਸ਼ੀ ਵਰਗੇ ਕਲਾਕਾਰ, ਫਨਕਾਰ, ਵੱਡੇ ਸੰਜੀਦਾ ਲੋਕ ਜਦੋਂ Diljit Dosanjh ਵਰਗਿਆਂ ਦੇ ਉੱਤੇ ਸ਼ਬਦਕ ਵਾਰ ਬਹੁਤ ਸਾਰੇ ਹੋ ਰਹੇ ਹੋਣ ਵੀ ਇਹ ਤਾਂ ਗੱਦਾਰ ਹੈ, ਇਹਦਾ ਪਾਸਪੋਰਟ ਵਾਪਸ ਲੈ ਲਓ, ਇਹਦੀ ਸਿਟੀਜ਼ਨਸ਼ਿਪ ਰੱਦ ਕਰ ਦੇਣੀ ਚਾਹੀਦੀ ਆ, ਇਹ ਬੰਦਾ ਹੀ ਗਲਤ ਆ, ਇਹਦਾ ਫਲਾਣਾ ਵਿਵਾਦ, ਇਹਦਾ ਫਲਾਣਾ ਵਿਵਾਦ ਆ, ਇਹਨੂੰ ਬਾਰਡਰ ਟੂ ਫਿਲਮ ਦੇ ਵਿੱਚੋਂ ਵੀ ਕੱਢ ਦਿਓ। ਜਦੋਂ ਉਹ ਆ ਕੇ ਸਾਹਮਣੇ ਇਹ ਗੱਲ ਕਹਿਣ ਕਿ Diljit Dosanjh ਦਾ ਕਸੂਰ ਕੋਈ ਨਹੀਂ, Diljit Dosanjh ਦੀ ਸਰਦਾਰ ਜੀ ਥ੍ਰੀ ਫਿਲਮ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਵਿਗੜਨ ਤੋਂ ਪਹਿਲਾਂ ਬਣਾਈ ਪਈ ਹੋਈ ਆ। ਪਹਿਲਾਂ ਲੋਕ ਫਿਲਮਾਂ ਦੇਖਦੇ, ਬਾਅਦ ਦੇ ਵਿੱਚ ਨੁਕਸ ਕੱਢਦੇ ਆ। ਤੇ ਕਿਸੇ ਵੀ ਕਲਾਕਾਰ ਨੂੰ ਇਸ ਤਰੀਕੇ ਦੇ ਨਾਲ ਨਹੀਂ ਵਰਗਵੰਡ ਕਰਨੀ ਚਾਹੀਦੀ ਕਿਸੇ ਕਲਾਕਾਰ ਦੇ ਬਾਰੇ। ਮੈਨੂੰ ਗੱਲ ਬਹੁਤ ਚੰਗੀ ਲੱਗੀ ਆ ਕਿ ਇੱਕ ਦਾਦੀ ਦੇ ਵੱਲੋਂ, ਇੱਕ ਬੇਬੇ ਦੇ ਵੱਲੋਂ ਆਪਣੇ ਪੁੱਤ ਜਾਂ ਪੋਤੇ ਨੂੰ ਆਸ਼ੀਰਵਾਦ ਦਿੱਤਾ ਗਿਆ, ਯਾਨੀ ਕਿ Diljit Dosanjh ਨੂੰ।
ਫਿਲਮਾਂ ਬਣਦੀਆਂ ਰਹੀਆਂ, ਫਿਲਮਾਂ ਚੱਲਦੀਆਂ ਵੀ ਰਹੀਆਂ ਤੇ ਫਿਲਮਾਂ ਫਲੋਪ ਵੀ ਹੁੰਦੀਆਂ ਰਹੀਆਂ। ਪਰ ਗੱਲ ਇਹ ਜੀ ਕਿ ਆਪਾਂ ਨਿੱਜੀ ਤੌਰ ਦੇ ਉੱਤੇ ਕਿਹਦੇ ਪੱਖ ਦੇ ਵਿੱਚ ਖੜ੍ਹੇ ਹਾਂ, ਸਵਾਲ ਇਹ ਆ। ਬਹੁਤ ਸਾਰੇ ਕਲਾਕਾਰਾਂ ਨੇ ਹੁਣ ਦਿਲਜੀਤ ਦੇ ਬਾਰੇ ਆਪਣੇ ਵਿਚਾਰ ਵੀ ਦਿੱਤੇ ਆ, ਜਿਵੇਂ ਕਿ ਹੌਬੀ ਧਾਲੀਵਾਲ ਹੋਰਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਜੇਕਰ ਬਾਈਕਾਟ ਹੀ ਕਰਨਾ, ਜਿਵੇਂ ਕਿ ਹੁਣ ਫਿਲਮ ਵਰਕਰ ਐਸੋਸੀਏਸ਼ਨ ਨੇ ਕਿਹਾ ਕਿ ਭਾਈ ਇਹਨੂੰ ਬੈਨ ਕਰ ਦੇਣਾ ਚਾਹੀਦਾ ਦਿਲਜੀਤ ਨੂੰ ਫਿਲਮਾਂ ਦੇ ਵਿੱਚੋਂ, ਫਲਾਂ ਕਰ ਦੇਣਾ ਚਾਹੀਦਾ। ਠੀਕ, ਮੈਂ ਸੋਚਦਾ ਵੀ ਕੱਲਾ ਦੇਸ਼ ਦੇ ਵਿੱਚ ਏਕਤਾ ਦੀ ਗੱਲ, ਦੇਸ਼ ਭਗਤੀ ਦੀ ਗੱਲ ਇੱਕ ਬੰਦੇ ਦੇ ਉੱਤੇ ਖੜ ਗਈ ਆ ਕੇ, ਹੋਰ ਕੋਈ ਗੱਲ ਨਹੀਂ ਰਹਿ ਗਈ। ਕਿੰਨੀ ਆਪਾਂ ਵਿਹਲੀ ਮਾਨਸਿਕਤਾ ਵਾਲੀਆਂ ਗੱਲਾਂ ਕਰ ਰਹੇ ਹਾਂ। ਇਹ ਦੇਸ਼ ਭਗਤੀ ਇਉਂ ਨਹੀਂ ਸਾਬਤ ਹੁੰਦੀ ਵੀ ਤੜਕੇ ਉੱਠ ਕੇ ਦੂਜੇ ਦੇਸ਼ ਨੂੰ ਪੱਚੀ ਤੀਹ ਗਾਲਾਂ ਕੱਢ ਦਿਓ, ਉਹ ਸਾਨੂੰ ਕੱਢਣ। ਇਹ ਦੇਸ਼ ਭਗਤੀ ਨਹੀਂ, ਇਹ ਹੈਗਾ ਜੀ ਸੌਖੇ ਤਰੀਕੇ ਦੇ ਨਾਲ ਮੀਡੀਏ ਦੇ ਵਿੱਚ ਆਪਣੀ ਗੱਲ ਕਹਿਣ ਦਾ ਤਰੀਕਾ, ਵਾਇਰਲ ਹੋਣ ਦਾ ਤਰੀਕਾ ਹੋ ਸਕਦਾ, ਪਰ ਇਹ 'ਚ ਦੇਸ਼ ਭਗਤੀ ਨਹੀਂ ਹੈਗੀ। ਹੁਣ ਮੈਨੂੰ ਹੈਰਾਨੀ ਹੁੰਦੀ ਜੀ ਕੁਝ ਕੁ ਲੋਕਾਂ ਨੇ ਵੀ ਗੱਲ ਕਹੀ ਕਿ ਆਮਿਰ ਖਾਨ ਦੀ ਫਿਲਮ ਸਿਤਾਰੇ ਜ਼ਮੀਨ ਪਰ ਦਾ ਬਾਈਕਾਟ ਕਰਨਾ ਚਾਹੀਦਾ। ਪਤਾ ਕਿਉਂ? ਕਹਿੰਦੇ ਜੀ ਉਹਨੇ ਟਵਿੱਟਰ ਤੇ ਵੀ ਨਹੀਂ ਲਿਖਿਆ, ਸੋਸ਼ਲ ਮੀਡੀਆ ਤੇ ਪਾਇਆ ਹੀ ਨਹੀਂ ਜਦੋਂ ਆ ਪਹਿਲਗਾਮ ਵਾਲਾ ਕਾਂਡ ਵਾਪਰਿਆ। ਮਤਲਬ ਇਹ ਆ ਵੀ ਜੇਕਰ ਟਵਿੱਟਰ ਦੇ ਉੱਤੇ ਕੋਈ ਨਹੀਂ ਲਿਖਦਾ ਤਾਂ ਇਹਦਾ ਮਤਲਬ ਉਹ ਦੇਸ਼ ਭਗਤ ਨਹੀਂ ਹੈਗਾ। ਜਿਹੜਾ ਬੰਦਾ ਟਵਿੱਟਰ ਤੇ ਖੌਰੂ ਪਾਵੇ, ਜਿਹੜਾ ਬੰਦਾ ਇੰਸਟਾਗ੍ਰਾਮ ਤੇ ਖੌਰੂ ਪਾਵੇ, ਮਤਲਬ ਇਹ ਜੀ ਕਿ ਉਹੀ ਸਿਰਫ ਦੇਸ਼ ਭਗਤ ਆ। ਕੈਸੀ ਸੋਚ ਬਣ ਗਈ ਸਾਡੀ, ਕੈਸੀ ਬੁੱਧੀ ਬਣ ਗਈ ਆ। ਇਹਨਾਂ ਗੱਲਾਂ ਤੋਂ ਉੱਤੇ ਉੱਠੀਏ ਆਪਾਂ, ਇੰਨੇ ਵਿਹਲੇ ਨਾ ਬਣੀਏ ਵੀ ਉਹਨੂੰ ਵੀ ਸਰਟੀਫਿਕੇਟ ਜਾਰੀ ਕਰਤਾ, ਉਹਨੂੰ ਵੀ ਕਰਤਾ। ਸਾਨੂੰ ਦੇਸ਼ ਦਾ ਸਨਮਾਨ ਕਰਨਾ ਚਾਹੀਦਾ। ਦੇਸ਼ ਦੇ ਵਿੱਚ ਰਹਿੰਦੇ ਹਾਂ, ਸਾਹ ਲੈਂਦੇ ਹਾਂ, ਸਾਡਾ ਦੇਸ਼ ਧੜਕਦਾ ਸਾਡੇ ਦਿਲ ਦੇ ਵਿੱਚ। ਪਰ ਆਪਾਂ ਕਦੇ ਉਹਨੂੰ ਫਾਹਾ ਲਾਉਣ ਨੂੰ ਫਿਰਦੇ, ਕਦੇ ਉਹਨੂੰ ਫਾਹਾ ਲਾਉਣ ਨੂੰ ਫਿਰਦੇ ਹਾਂ। ਤੇ ਸਾਡੀ ਆਪਣੇ ਦੇਸ਼ ਦੇ ਪ੍ਰਤੀ ਕੀ ਜ਼ਿੰਮੇਵਾਰੀ ਆ, ਆਪਦੇ ਆਪ ਨੂੰ ਸਵਾਲ ਕਰੀਏ, ਕਦੇ ਨਿਭਾਈ ਵੀ ਆ? ਸੋ ਆਜੋ ਆਪਾਂ ਇਸ ਗੱਲ ਦੇ ਵਿੱਚੋਂ ਬਾਹਰ ਨਿਕਲ ਕੇ, ਦਿਲਜੀਤ ਮਾੜਾ ਹੈ, ਆਪਾਂ ਆਪ ਕਿੰਨੇ ਕੁ ਚੰਗੇ, ਪਹਿਲਾਂ ਆਪਾਂ ਨੇ ਆਪ ਨੂੰ ਸਵਾਲ ਕਰੀਏ। ਉਹ ਬੰਦਾ ਮਾੜਾ ਹੈ, ਚੰਗਾ ਹੈ, ਪਰ ਮੈਨੂੰ ਉਹਦੀ ਹੌਬੀ ਧਾਲੀਵਾਲ ਦੀ ਗੱਲ ਬੜੀ ਵਧੀਆ ਲੱਗੀ ਅੱਜ। ਉਹ ਕਹਿੰਦੇ ਵੀ ਦੇਖੋ ਫਿਰ ਮੇਰਾ ਵੀ ਬਾਈਕਾਟ ਕਰ ਲਓ, ਮੈਂ ਵੀ ਕਰਤਾਰਪੁਰ ਸਾਹਿਬ ਗਿਆ। ਤੁਸੀਂ ਬਾਕੀ ਜਿਹੜੇ ਕਲਾਕਾਰ ਆ ਨਸੀਬੋ ਲਾਲ ਨੂੰ ਸੁਣਨ ਵਾਲੇ ਜਿਹੜੇ, ਉਹਨਾਂ ਨੂੰ ਵੀ ਬਾਈਕਾਟ ਕਰ ਦਿਓ, ਉਹਨਾਂ ਨੂੰ ਵੀ ਦੇਸ਼ ਧਰੋਹੀ ਕਹਿ ਦਿਓ ਜਿਨ੍ਹਾਂ ਨੇ ਰੇਸ਼ਮਾ ਸੁਣੀ ਆ। ਨੁਸਰਤ ਫਤਿਹ ਅਲੀ ਖਾਨ ਨੂੰ ਵੀ ਬਿਲਕੁਲ ਨਹੀਂ ਸੁਣਨਾ ਚਾਹੀਦਾ। ਇਹਦਾ ਮਤਲਬ ਕਿ ਸਾਈਂ ਜ਼ਹੂਰ ਨੂੰ ਵੀ ਬਿਲਕੁਲ ਨਹੀਂ ਸੁਣਨਾ ਚਾਹੀਦਾ। ਇਹਦਾ ਮਤਲਬ ਵੀ ਆਰਫ ਲੋਹਾਰ ਨੂੰ ਵੀ ਬਿਲਕੁਲ ਨਹੀਂ ਸੁਣਨਾ ਚਾਹੀਦਾ। ਆਲਮ ਲੋਹਾਰ ਦੇ ਗੀਤ ਆ ਜਿਹੜੇ ਯੂਟਿਊਬ ਤੇ ਸਰਚ ਨਹੀਂ ਕਰਨੇ ਚਾਹੀਦੇ। ਫਿਲਮ ਕਲਾਕਾਰ ਜੇਕਰ ਅੱਜ ਦੇ ਦੌਰ ਦੇ ਵਿੱਚ ਇਸ ਵੇਲੇ ਦੂਜੇ ਪਾਸੇ ਜਾ ਕੇ ਜਾਂ ਜਿਵੇਂ ਦੇਸ਼ ਦੇ ਵਿੱਚ ਮਾਹੌਲ ਆ, ਉਹ ਫਿਲਮਾਂ ਨਵੇਂ ਸਿਰੇ ਤੋਂ ਬਣਾਉਣ ਫਿਰ ਗਲਤ ਆ, ਪਰ ਜਿਹੜੀ ਪਹਿਲਾਂ ਬਣੀ ਪਈ ਆ ਉਹਦੇ ਬਾਰੇ ਮੂੰਹ ਦੇ ਵਿੱਚੋਂ ਅੱਗ ਕੱਢਣੀ ਸਾਨੂੰ ਬੰਦ ਕਰਨੀ ਚਾਹੀਦੀ, ਜਿਹੜੀ ਕਿ ਅਸੀਂ ਕਰਦੇ ਨਹੀਂ। ਖੈਰ, ਲੋਕਾਂ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਕਈਆਂ ਨੂੰ ਸਸਤਾ ਤਰੀਕਾ ਮਸ਼ਹੂਰ ਹੋਣ ਦਾ ਕੋਈ ਲੱਗਦਾ, ਕਿਸੇ ਨੂੰ ਕੋਈ ਲੱਗਦਾ, ਪਰ ਆਪਾਂ ਸਿਧਾਂਤਕ ਤੌਰ ਤੇ ਕਿੱਥੇ ਜੇ ਖੜੇ ਇੱਕ ਤਾਂ ਇਹ ਦੇਖੀਏ। ਦੂਜਾ ਇਹ ਵੀ ਜਿਹੜੀ ਵੀ ਚੰਗੀ ਫਿਲਮ ਆ, ਜਿਹੜੀ ਵੀ ਚੰਗੀ ਫਿਲਮ ਹੋਵੇ ਉਹਨੂੰ ਜ਼ਰੂਰ ਦੇਖਣਾ ਚਾਹੀਦਾ। ਕਈ ਬੰਦੇ ਕਹਿ ਦਿੰਦੇ ਵੀ ਯਾਰ ਕੀ ਕਰਗੇ, ਸਾਡੇ ਕੋਲੇ ਟਾਈਮ ਕਿੱਥੇ। ਬਿਲਕੁਲ ਠੀਕ ਹੈ ਜੀ, ਤੁਸੀਂ ਬਿਜ਼ੀ ਹੀ ਰਹਿਣੇ ਚਾਹੀਦੇ ਆ, ਪਰ ਫਿਰ ਗਾਲਾਂ ਕੱਢਣ ਵਾਸਤੇ ਵੀ ਨਾ ਟਾਈਮ ਕੱਢਿਆ ਕਰੋ। ਕਈ ਬੰਦੇ ਕਹਿ ਦਿੰਦੇ ਜੀ ਕਿ ਢਾਈ ਸੌ ਰੁਪਈਏ ਦੀ ਟਿਕਟ ਆਉਂਦੀ ਆ। ਬਿਲਕੁਲ ਗੱਲ ਸਹੀ ਵੀ ਢਾਈ ਸੌ ਰੁਪਈਆ ਕਿਹੜਾ ਸੌਖਾ ਬਣਦਾ, ਪਰ ਜਿਹੜੇ ਮੋਬਾਈਲ ਦੇ ਉੱਤੇ ਆਪਾਂ ਵਿੱਚ ਉਹਦੇ ਰੀਚਾਰਜ ਕਰਾਉਂਦੇ ਢਾਈ ਤਿੰਨ ਸੌ ਚਾਰ ਸੌ ਦਾ ਉਹ ਵੀ ਪੈਂਦਾ ਹੈਗਾ। ਮਤਲਬ ਇਹ ਜੀ ਕਿ ਸਾਨੂੰ ਕਿਸੇ ਨਾ ਕਿਸੇ ਨੂੰ ਦੇਖ ਕੇ ਹੀ ਐਪਰੀਸ਼ੀਏਟ ਕਰਨਾ ਪਊਗਾ ਨਾ।
ਸਾਨੂੰ ਜਿਹੜਾ ਬੰਦਾ ਦਾਰੂ ਦੀ ਬੋਤਲ ਪੀਂਦਾ, ਜੇ ਉਹ ਵੀ ਗੱਲ ਕਵੇ ਕਿ ਭਾਈ ਮੈਂ ਕੀ ਕਰਾਂ ਜੀ, ਗੁਰਬਤ ਬਹੁਤ ਆ, ਤੇ ਬਾਈ ਫਿਰ ਆਪਾਂ ਨੂੰ ਕਿਹੜਾ ਡਾਕਟਰ ਨੇ ਆਖਿਆ ਵੀ ਪੀਣੀ ਪੀਣੀ ਆ। ਆਪਾਂ ਇਹ ਦੇਖੀਏ ਜੀ ਕਿ ਆਪਾਂ ਕਿਹੜੀ ਚੀਜ਼ ਨੂੰ ਐਪਰੀਸ਼ੀਏਟ ਕਰਨਾ, ਵੇਖ ਕੇ ਹੀ ਪਤਾ ਲੱਗੂਗਾ। ਐ ਨਹੀਂ ਵੀ ਭਾਈ ਵੈਸੇ ਦੂਰੋਂ ਹੀ ਕਹਤਾ ਅੱਛਾ ਆਹ ਇਹ ਤਾਂ ਐਵੇਂ ਹੀ ਆ। ਹੋ ਸਕਦਾ ਤੁਹਾਡੇ ਨਾਲੋਂ ਬਹੁਤ ਚੰਗਾ ਹੋਵੇ, ਮੇਰੇ ਨਾਲੋਂ ਬਹੁਤ ਚੰਗਾ ਹੋਵੇ। ਸੋ ਆਜੋ ਆਪਾਂ ਚੰਗਿਆਂ ਦਾ ਸਤਿਕਾਰ ਕਰੀਏ। ਮੇਰੀ ਫੇਰ ਬੇਨਤੀ ਹੈ ਜੀ ਕਿ ਗਿਆਰਾਂ ਜੁਲਾਈ ਨੂੰ ਮੇਰੀ ਪਿਆਰੀ ਦਾਦੀ ਫਿਲਮ ਜ਼ਰੂਰ ਦੇਖਿਓ। ਨਿਰਮਲ ਰਿਸ਼ੀ ਦਾਦੀ ਦੇ ਰੂਪ ਦੇ ਵਿੱਚ ਇੱਕ ਪੋਤੇ ਨਾਲ ਕਿਵੇਂ ਲਾਡ ਲਡਾਉਂਦੀ ਆ, ਇਹ ਫਿਲਮ ਦੇਖਣ ਵਾਲੀ ਆ। ਚੰਗੀਆਂ ਫਿਲਮਾਂ ਦਾ ਸਤਿਕਾਰ ਕਰੋ, ਚੰਗੇ ਗਾਣੇ ਸੁਣਿਆ ਕਰੋ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਹੈ ਜੀ।